ਤੇ ਆਹ ਹੈ ਜੀ ਰੂਟਰ, ਉਹ ਪਿਆ ਸਾਹਮਣੇ। ਤੇ ਆਹ ਜੀ ਮਾਊਂਟ ਜਿਹਦੇ ਨਾਲ ਟੰਗਣਾ ਜੀ, ਵਧੀਆ ਕੁਆਲਿਟੀ 'ਚ ਹੈ ਜੀ। ਆਹ ਜੀ ਆਪਣਾ ਅਡੈਪਟਰ, ਜਿਹਨੇ ਇਹਨੂੰ ਚਾਰਜ ਕਰਦੇ ਰਹਿਣਾ। ਠੀਕ ਹੈ। ਲਓ ਜੀ, ਆਹ ਹੋ ਗਈ ਯੂਨਿਟ ਫਿੱਟ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ। ਤੇ ਅੱਜ ਆਪਾਂ ਲਵਾਉਣ ਲੱਗੇ ਹਾਂ ਜੀ ਜੀਓ ਦਾ ਏਅਰ ਫਾਈਬਰ। ਤੇ ਘਰ ਦੇ ਵਿੱਚ ਆਪਾਂ ਜੀ ਹੈਗੇ ਆ 10, ਤੇ 10 ਫੋਨ ਸਾਨੂੰ ਵਾਰਾ ਨਹੀਂ ਖਾਂਦੇ, ਤਾਂ ਕਰਕੇ ਆਪਾਂ ਲਵਾਉਣ ਲੱਗੇ ਆ ਜੀ ਇੰਟਰਨੈਟ ਕਿ ਸਾਰੇ ਯੂਜ਼ ਕਰ ਸਕਣ, ਠੀਕ ਹੈ ਜੀ। ਤੇ ਇੱਧਰ ਆਪਣੇ ਇੰਜੀਨੀਅਰ ਸਾਹਿਬ ਆ ਚੁੱਕੇ ਨੇ ਤੇ ਲੋਕੇਸ਼ਨ ਆਪਾਂ ਚੂਜ਼ ਕਰ ਲਈ ਹੈ ਜੀ। ਤੇ ਤੁਹਾਨੂੰ ਸਮਝ ਜੀ ਕਰੋ ਚੈੱਕ, ਇੱਥੇ ਆਪਾਂ ਲੱਗੇ ਜੀ ਲਵਾਉਣ। ਤੇ ਆਹ ਹੈ ਜੀ ਰੂਟਰ, ਉਹ ਪਿਆ ਸਾਹਮਣੇ। ਤੇ ਆਹ ਜੀ ਮਾਊਂਟ ਜਿਹਦੇ ਨਾਲ ਟੰਗਣਾ ਜੀ, ਵਧੀਆ ਕੁਆਲਿਟੀ 'ਚ ਹੈ ਜੀ। ਤੇ ਆਹ ਜੀ ਸੀਲ, ਬਾਰਿਸ਼ ਬੁਰਸ਼ ਪਵੇ ਉਹਦੇ ਵਾਸਤੇ ਲੱਗਣਾ ਉੱਪਰ ਜਾ ਕੇ ਇਹ ਚੀਜ਼, ਠੀਕ ਹੈ ਜੀ। ਤੇ ਇੱਧਰ ਸਾਡੇ ਵੀਰ ਜੀ ਹੁਣੀ ਆਏ ਨੇ। ਤੇ ਤੁਸੀਂ ਮਿੰਟੋ ਮਿੰਟੀ ਕੰਮ ਕਰੋ, ਫਟਾਫਟ ਚਾਹ ਬਣਾਓ ਵਧੀਆ ਜੀ।
ਬਣਾ ਲੈਂਦੇ।
ਤੇ ਆਪਾਂ ਓਨਾ ਚਿਰ ਸਮਾਨ ਨਾ ਛੇੜਿਓ ਕੋਈ ਓਏ, ਜਿੱਦਾਂ ਚੀਜ਼ ਪਈ ਉਦਾਂ ਹੀ ਪਈ ਰਹਿਣ ਦਿਓ। ਤੇ ਲਓ ਜੀ, ਆਹ ਜੀ ਆਪਣਾ ਅਡੈਪਟਰ, ਜਿਹਨੇ ਇਹਨੂੰ ਚਾਰਜ ਕਰਦੇ ਰਹਿਣਾ, ਠੀਕ ਹੈ ਜੀ। ਤੇ ਇੱਧਰ ਡੈਡੀ ਸਾਹਿਬ ਲਾਉਣਗੇ, ਡੇਲੀ ਵੇਖਣਗੇ ਇੰਟਰਨੈਟ। ਡੈਡੀ ਜੀ ਆਨਲਾਈਨ ਰਹਿਣਗੇ 24 ਘੰਟੇ। ਡੈਡੀ ਕਹਿੰਦੇ ਉਹ ਫੋਨ 'ਚ ਵਾਰਾ ਨਹੀਂ ਗੱਲ ਬਣਨੀ, ਟੀਵੀ 'ਚ ਗੱਲ ਬਣੂਗੀ, ਹੈ ਨਾ। ਲਓ ਜੀ, ਤੇ ਤੁਹਾਨੂੰ ਉੱਪਰ ਲੈ ਕੇ ਚੱਲਦੇ ਆਂ। ਇੱਧਰ ਸਾਡੇ ਭਾਜੀ, ਇਹ ਕਰਨ ਡਏ ਸਾਡੀ ਹੈਲਪ। ਖੁੱਲ੍ਹਾ ਵੇਖੋ ਤੇ ਅੱਖਾਂ 'ਚ ਲੈਂਸ ਪਵਾ ਲਓ। ਆਹ ਤੇ ਹੋਰ ਨਜ਼ਰ ਘੱਟ ਵਾ ਕੇ। ਇੱਥੋਂ ਡੈਡੀ ਨੂੰ ਨਹੀਂ ਲੱਭਦਾ ਹੈਗਾ ਉੱਥੇ। ਹੈ ਨਹੀਂ ਲੱਭਦਾ, ਡੈਡੀ ਕਹਿੰਦੇ ਮੈਨੂੰ ਨਹੀਂ ਲੱਭਦਾ ਇੱਥੋਂ।
ਹੁਣ LCD 'ਚ ਵੱਡੇ ਵੱਡੇ ਲੱਭਿਆ।
ਲਓ ਜੀ। ਠੀਕ ਹੈ। ਲਓ ਗਾਇਸ, ਇਹ ਅਸੀਂ ਤਾਂ ਲਵਾਉਣ ਲੱਗੇ ਹਾਂ ਕਿ ਜਿਹੜੀ ਵੀਡੀਓ ਆਪਾਂ ਅਪਲੋਡ ਕਰਨੀ ਹੁੰਦੀ ਆ ਤੇ ਉਹ ਫੋਨ ਤੋਂ ਗੱਲ ਨਹੀਂ ਬਣਦੀ, ਤੇ 10-10 GB ਦੀ ਵੀਡੀਓ ਹੁੰਦੀ ਆ ਤੇ ਉਹਨੂੰ ਟਾਈਮ ਵੀ ਲੱਗਦਾ ਤੇ ਫੋਨ 'ਚ ਗੱਲ ਨਹੀਂ ਬਣਦੀ ਉਹੋ ਜਿਹੀ। ਤੇ ਇਹਦੇ ਵਿੱਚ ਹੈਗੀ 5-7 ਮਿੰਟਾਂ 'ਚ ਆਪਣੀ ਵੀਡੀਓ ਅਪਲੋਡ ਹੋ ਜਾਇਆ ਕਰੂਗੀ, ਕਿਉਂਕਿ ਨੀਡ ਵੱਧ ਗਈ ਹੈ, ਵੀਡੀਓ ਰੋਜ਼ ਦੀਆਂ ਰੋਜ਼ ਪੈਂਦੀਆਂ ਸਾਡੀਆਂ। ਤੇ ਤੇ ਡੈਡੀ ਕੱਲੇ ਯੂਜ਼ ਕਰਦੇ, 600 ਰੁਪਏ ਦਾ ਪਲਾਨ ਲਿਆ ਸੀ ਡੈਡੀ ਨੇ, ਤੇ ਕੱਲੇ ਚਲਾਉਣਾ ਤੇ ਕੱਲੇ 600 'ਚ ਆਪਣਾ ਕਰਨਾ। ਤੇ ਅਸੀਂ ਹੁਣ ਇੰਨੇ ਜੀ ਸਾਰੇ ਜੀਆਂ ਨੇ ਚਲਾ ਲੈਣਾ ਹੁਣ, ਨਹੀਂ ਭਾਜੀ? ਤੇ ਸਾਰੇ ਅਨਲਿਮਟਿਡ ਵੇਖੋ, ਅਨਲਿਮਟਿਡ ਡਾਟਾ ਮਿਲਣਾ ਤੁਹਾਨੂੰ। ਤੇ ਮੱਲ ਨਹੀਂ ਮਾਰਨੀ ਕਿ ਮੈਂ ਆਹ ਚੈਨਲ ਵੇਖਣਾ ਤੇ ਮੈਂ ਆਹ ਵੇਖਣਾ। ਠੀਕ ਹੈ।
ਅਸੀਂ ਤੇ ਸੁਣਨਾ ਫਿਰ ਪਾਠ। ਅੱਗੇ ਪਿੱਛੇ ਪੂਰਾ ਹਫ਼ਤਾ ਸਾਰਿਆਂ ਦਾ, ਐਤਵਾਰ ਮੇਰਾ।
ਠੀਕ ਹੈ।
ਪਰਸੋਂ ਅਸੀਂ ਰੀਚਾਰਜ ਨਹੀਂ ਕਰਵਾਇਆ ਫੋਨ।
ਚਲੋ, ਰੀਚਾਰਜ ਕਰਾਉਣਾ 150-150 ਵਾਲਾ, ਜਿਹਦੇ 'ਚ ਸਿਰਫ ਕਾਲਿੰਗ ਜਾਵੇ ਤੇ ਆਵੇ, ਬਾਕੀ ਤੁਸੀਂ ਕਨੈਕਟ ਕਰੋ, ਜਿੰਨਾ ਮਰਜ਼ੀ ਇੰਟਰਨੈਟ ਯੂਜ਼ ਕਰੋ। ਠੀਕ ਹੈ ਜੀ। ਚਲੋ, ਸਾਰਿਆਂ ਨੂੰ ਆਪਣੀ ਆਪਣੀ ਨੀਡ ਆ।
ਇਹਨਾਂ ਦੀ ਬਣਾਉਣੀ ਹੈ ਜੂਲੀ, ਇਹਨਾਂ ਦੀ ਬਣਾਉਣੀ।
ਨਹੀਂ, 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 ਉਹ ਗਾਣੇ ਚੱਲਣ ਡੇ, ਫਿਰ ਇਹ 'ਚ ਕਾਪੀਰਾਈਟ ਦਾ ਇਸ਼ੂ ਆ ਜਾਣਾ, ਫਿਰ ਮੈਂ ਪੰਗਾ ਪੈ ਜਾਂਦਾ। ਲਓ ਜੀ। ਲਓ ਜੀ, ਇਹਦੀ ਸਾਰੀ ਕਮਾਲ ਹੈ ਜੀ। ਲਓ ਜੀ, ਸਿਗਨਲ ਹੋ ਗਿਆ ਸੈੱਟ, ਹੋ ਗਿਆ ਐਕਟੀਵੇਟ। ਤੇ ਵੀਰ ਹੁਣੀ ਲੱਗੇ ਨੇ ਹੁਣ ਬਈ ਉਹਨੇ ਡਰਿਲ ਮਾਰ ਕੇ ਇਹਨੂੰ ਇੰਸਟਾਲ ਕਰਨ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਉੱਪਰ। ਲਓ ਜੀ।
ਡਰਿਲ ਕਿੱਥੇ ਲੱਗਣੀ?
ਥੱਲੇ, ਥੱਲੇ, ਥੱਲੇ ਲੱਗੀ, ਤਾਰ ਥੱਲੇ ਸੁੱਟ ਦੇ। ਇੱਧਰੋਂ ਸੁੱਟ ਦਈਏ, ਨਹੀਂ ਤੇ ਸ਼ਾਰਟਕਟ।
ਇੱਧਰ ਲਾਗੇ ਪੈਣਾ, ਪੌੜੀਆਂ ਲਾਗੇ ਹੈਗਾ ਨਾ ਪੁਆਇੰਟ।
ਪੌੜੀਆਂ ਲਾਗੇ ਨਹੀਂ, ਇੱਧਰ ਹੀ ਹੋਣਾ ਜਿੱਥੇ ਤੁਸੀਂ ਲਾਉਣ ਡੇ ਨਾ ਉਹ। ਆਹ ਤਾਰ ਲਾ ਦਿਓ ਚ ਬੋਰਡ 'ਚ। ਲਓ ਜੀ। ਭਾਜੀ, ਇੱਧਰ ਨਾ ਲੱਗੂਗਾ?
ਇੱਧਰਲੀ ਕੰਧ ਤੇ ਲੱਗਣਾ।
ਹੈਂ?
ਇੱਧਰ ਨੂੰ ਮੂੰਹ ਹੋਣਾ ਇਹਦਾ।
ਅੱਛਾ। ਲਓ ਜੀ ਬਾਈ, ਆ ਜੀ ਆਪਣਾ ਐਂਟੀਨਾ।
ਇਹ ਭਾਜੀ ਬੜਾ ਏਦਾਂ ਹੀ ਹੈ ਨਾ, ਜਿਹੜੇ ਪਾਉਂਦੇ ਯੂਟਿਊਬਾਂ ਤੇ ਬੜਾ ਪੈਸਾ ਕਮਾ ਲੈਂਦੇ ਏਦਾਂ ਹੀ।
ਹਾਂਜੀ, ਲਓ ਜੀ, ਕਨੈਕਸ਼ਨ ਹੋਣ ਡਿਆ ਜੀ। ਇਹ ਲੱਗਣ ਡਈ ਸੀਲ ਜੀ, ਇਹਦੇ 'ਚ ਪਾਣੀ ਪੂਣੀ ਪੈਣ ਦਾ ਕੋਈ ਖਤਰਾ ਨਹੀਂ ਹੈਗਾ ਜੀ। ਲਓ।
ਲਓ।
ਉਹਨਾਂ ਤੇ ਵੀ ਲੱਗਾ ਉਹ ਜਿਹੜੇ।
ਆਹ ਤਾਰ ਢਿੱਲੀ ਕਰਿਓ, ਉਹ ਤਾਰ ਫੜ ਕੇ ਰੱਖਿਓ।
ਲਾਇਆ ਕੀਤਾ ਵਾ ਤੇ।
ਲਓ ਜੀ। ਹਾਂਜੀ, ਹਾਂਜੀ, ਹਾਂਜੀ। ਲਓ ਜੀ। ਬਾਕੀ ਜਿਸ ਕਿਸੇ ਵੀਰ ਨੇ ਲਵਾਉਣਾ ਹੋਵੇ ਤੇ ਤੁਸੀਂ ਆਨਲਾਈਨ ਅਪਾਇੰਟਮੈਂਟ ਲੈ ਸਕਦੇ ਹੋ, ਠੀਕ ਹੈ ਜੀ। ਤੇ ਸਾਰਿਆਂ ਦੇ ਆਪਣੇ ਆਪਣੇ ਪਿੰਨ ਕੋਡ ਦਾ ਹਿਸਾਬ ਕਿਤਾਬ ਹੁੰਦਾ, ਠੀਕ ਹੈ ਜੀ। ਤੇ ਬਹੁਤ ਵਧੀਆ ਚੀਜ਼ ਆ। ਪਹਿਲਾਂ 400 ਦਾ ਰੀਚਾਰਜ ਵੱਖਰਾ ਪਾਓ ਵੇਖਣ ਵੂਖਣ ਵਾਸਤੇ, ਨੈੱਟ ਵਾਸਤੇ ਵੱਖਰਾ। ਇਹ ਹੈ ਕਿ ਚਲੋ ਬਹੁਤ ਵਧੀਆ ਚੀਜ਼ ਆ।
ਪਾਪਾ ਜੀ, ਉਹ ਕੀ ਚੱਲਣ ਡਿਆ ਰੈੱਡ ਲਾਈਟ ਜੀ ਜਗਣ ਡਈ।
ਲਓ ਜੀ, ਆਹ ਹੋ ਗਈ ਯੂਨਿਟ ਫਿੱਟ। ਚਲੋ ਜੀ।
ਫੋਨ ਕਿੱਥੇ ਰੱਖੇ?
ਲਓ ਜੀ, ਪੂਰਾ ਪ੍ਰੋਸੈਸ ਹੋ ਗਿਆ ਜੀ ਆਪਣੇ ਜਿਹੜਾ JioAirfiber ਲਵਾਇਆ ਸੀ, ਤੇ ਤੁਹਾਨੂੰ ਮਾੜਾ ਜਿਹਾ ਵਿਖਾਲ ਦਿੰਨੇ ਆ ਜੀ। ਠੀਕ ਹੈ ਜੀ, ਪਹਿਲਾਂ ਤੁਹਾਨੂੰ ਸੈਟ ਟਾਪ ਬਾਕਸ ਵਿਖਾਲ ਦਿੰਨੇ ਆ। ਲਓ ਜੀ, ਆਹ ਆਪਣਾ ਟੀਵੀ 'ਚ ਲਵਾਇਆ ਤੇ ਆਹ ਜੀ ਆਪਣਾ ਸੈਟ ਟਾਪ ਬਾਕਸ ਲੱਗਾ ਜੀ ਅੰਦਰ। ਉਹ ਇਹ ਮਤਲਬ ਉਹਦੇ ਨਾਲ ਕਨੈਕਟ ਵਾ, ਵਾਈਫਾਈ ਦੇ ਨਾਲ। ਇਹ ਆ ਗਿਆ, ਠੀਕ ਹੈ ਨਾ। ਕੋਈ ਤਾਰ ਨਹੀਂ ਲੱਗੀ ਐਂਟੀਨੇ ਦੀ, ਕੋਈ ਕੁਛ ਨਹੀਂ। ਉਹ ਜਿਹੜਾ ਸੈਟ ਟਾਪ ਬਾਕਸ ਵਾ, ਉਹ ਇਹਦੇ ਨਾਲ ਕਨੈਕਟ ਵਾ ਜੀ। ਆਹ ਸਾਡਾ ਰੂਟਰ ਲੱਗਾ, ਇਹ ਅਡੈਪਟਰ ਲੱਗਾ ਤੇ ਇਹ ਇੱਥੋਂ ਇਹਨੂੰ ਪਾਵਰ ਮਿਲ ਰਹੀ ਹੈ। ਇਹ ਪਾਵਰ ਜਾ ਰਹੀ ਹੈ ਅਡੈਪਟਰ 'ਚ, ਅਡੈਪਟਰ 'ਚ ਉੱਥੇ ਇਹ ਚਾਰਜ ਕਰਦਾ ਇਹਨੂੰ, ਠੀਕ ਹੈ ਜੀ। ਤੇ ਬੱਤੀ ਚਲੇ ਵੀ ਜਾਊਗੀ ਤਾਂ ਵੀ ਉਹ ਚਾਰਜਿੰਗ ਚੱਲੂਗਾ। ਉੱਪਰੋਂ ਵਾਇਰਿੰਗ ਲਿਆ ਕੇ ਸਿੱਧੀ ਬਾਹਰ ਬਾਹਰ ਅਸੀਂ ਰੱਖੀ ਹੈ ਜੀ, ਬਾਹਰ ਬਾਹਰ ਜਾਣਤੀ ਹੈ। ਤੇ ਤੁਹਾਨੂੰ ਉੱਤੇ ਵਿਖਾਲ ਦਿੰਨੇ ਆ ਜੀ।
ਲਓ ਜੀ, ਇਹ ਇਧਰੋਂ ਦੀ ਤਾਰ ਡਰਿੱਲ ਮਾਰ ਕੇ ਲੰਘਾਤੀ ਆ। ਤੇ ਆਹ ਲੱਗਿਆ ਜੀ ਸਾਹਮਣੇ ਸਾਡਾ ਐਂਟੀਨਾ, ਕਿਉਂਕਿ ਇਹਦਾ ਟਾਵਰ ਜਿਹੜਾ ਹੈਗਾ ਇੱਧਰਲੇ ਪਾਸੇ ਆ, ਤਾਂ ਕਰਕੇ ਉਹਨੇ ਇੱਧਰ ਨੂੰ ਮੂੰਹ ਕਰਕੇ ਰੱਖਿਆ। ਤੇ ਇੱਧਰੋਂ ਰੇਂਜ ਆਣ ਡਈ ਹੈ ਸਿੱਧੀ ਥੱਲੇ ਜੀ। ਠੀਕ ਹੈ ਜੀ, ਇਹਨੂੰ ਕਹਿੰਦੇ ਏਅਰ ਫਾਈਬਰ। ਲਓ ਜੀ, ਸਾਡਾ JioAirfiber ਲੱਗ ਚੁੱਕਿਆ ਜੀ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਸਾਨੂੰ ਕਿੰਨੇ 'ਚ ਪਿਆ। ਇਹ ਸਾਨੂੰ ਪਿਆ ਜੀ ਵਿੱਚੇ ਲੇਬਰ ਪਾ ਕੇ 2500 ਰੁਪਈਆ, ਵਿੱਚੇ ਇੰਸਟਾਲ ਕਰਕੇ, ਵਿੱਚੇ ਸੈਟ ਟਾਪ ਬਾਕਸ ਤੇ ਵਿੱਚੇ ਰੂਟਰ, ਸਾਰਾ ਕੁਛ ਫਿੱਟ ਫੁੱਟ ਕਰਕੇ 2500 'ਚ ਪਿਆ ਵਾ। ਤੇ 3 ਮਹੀਨੇ ਫ੍ਰੀ ਚੱਲਣਾ ਜੀ। 2222 ਰੁਪਈਏ ਕੁਛ ਰੁਪਏ, ਹਾਂ, ਇੰਨੇ ਦਾ ਆਇਆ। ਤੇ 300 ਰੁਪਏ ਇਹਨਾਂ ਦੀ ਲੇਬਰ ਕਾਸਟ ਹੁੰਦੀ ਹੈ। ਬਾਕੀ ਆਪਣੀ ਸ਼ਰਧਾ ਵਾ, ਜਿਹੜੇ ਕੋਈ ਆਉਂਦਾ, ਕੋਈ 100, ਕੋਈ 50, ਜਿੰਨੇ ਮਰਜ਼ੀ ਤੁਸੀਂ ਦੇ ਸਕਦੇ ਹੋ ਉਸ ਤੋਂ ਇਲਾਵਾ ਵੀ। ਕਿਉਂਕਿ ਇਹ ਮੁੰਡੇ ਆਏ ਸੀ ਕੱਥੂ ਨੰਗਲ ਤੋਂ, ਚਲੋ ਬਹੁਤ ਵਧੀਆ ਮੁੰਡੇ ਸੀ ਤੇ ਵਿਚਾਰੇ ਦੂਰੋਂ ਬੜੀ ਆਏ ਸੀ, ਤੇ ਜੋ ਸ਼ਰਧਾ ਬਣਦੀ ਵਿਚਾਰਿਆਂ ਨੂੰ ਦੇ ਦਿਆ ਕਰੋ। ਠੀਕ ਹੈ ਜੀ, ਦੂਰੋਂ ਆਉਂਦੇ ਆ ਤੇ ਬਹੁਤ ਵਧੀਆ ਕੰਮ ਕਰਕੇ ਗਏ ਆ, ਵਧੀਆ ਇੰਸਟਾਲ ਕਰਕੇ ਗਏ ਆ ਤੇ ਵਧੀਆ ਵਧੀਆ ਕੰਮ ਕਰਕੇ ਗਏ ਆ ਜੀ। ਤੇ ਵਧੀਆ ਲੱਗਾ ਮੁੰਡਿਆਂ ਨੂੰ ਮਿਲ ਕੇ। ਤੇ ਤੁਸੀਂ ਵੀ ਲਵਾਓ ਜੀ, ਕਿਉਂਕਿ ਇਹਦੇ ਵਿੱਚ ਸਾਨੂੰ ਅਨਲਿਮਟਿਡ ਡਾਟਾ ਮਿਲਦਾ, ਕਿਉਂਕਿ ਆਪਾਂ YouTube ਤੇ ਵੀਡੀਓ ਅਪਲੋਡ ਕਰਨੀ ਪੈਂਦੀ ਹੈ ਤੇ ਉਹ ਫੋਨ ਦੇ ਵਿੱਚ ਥੋੜ੍ਹੀ ਸਪੀਡ ਘੱਟ ਹੁੰਦੀ ਹੈ। ਇਹਦੀ ਸਪੀਡ ਬਹੁਤ ਜ਼ਿਆਦਾ, ਮਤਲਬ 30 Mbps ਦੀ ਸਪੀਡ ਹੈ, 30 Mbps ਦੀ। ਤੇ ਜਿੰਨਾ ਮਰਜ਼ੀ ਜਾਣੇ ਯੂਜ਼ ਕਰੋ, ਕੋਈ ਗੱਲ ਨਹੀਂ ਆ। ਤੇ ਹੁਣ 3 ਮਹੀਨੇ ਆਪਾਂ ਟੈਨਸ਼ਨ ਫ੍ਰੀ ਆ, ਜਿੰਨਾ ਮਰਜ਼ੀ ਨੈੱਟ ਚਲਾਓ, ਠੀਕ ਹੈ ਜੀ। ਤੇ ਇਹਦੇ ਨਾਲ ਤੁਸੀਂ ਇੱਕ ਆਪਣਾ ਇੱਕ ਲੈਂਡਲਾਈਨ ਫੋਨ ਵੀ ਲਿਆ ਕੇ ਰੱਖ ਸਕਦੇ ਹੋ ਤੇ ਇੱਕ ਜਿੱਦਾਂ ਫੋਨ ਕਰਨਾ, ਜੀਓ ਕਾਲ ਦਾ ਇੱਕ ਐਪ ਆਉਂਦਾ ਵਾ, ਉਹ ਤੁਸੀਂ ਫੋਨ 'ਚ ਇੰਸਟਾਲ ਕਰ ਲਓ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ ਫ੍ਰੀ। ਠੀਕ ਹੈ, 3 ਮਹੀਨੇ ਕਾਲਿੰਗ ਫ੍ਰੀ ਆ। ਤੇ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਫਿਰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।